ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾਉਣੀ ਹਾਂ, ਕਿਉਂਕਿ ਮੇਰੇ ਦਰਸ਼ਕ ਬਹੁਤ ਪਿਆਰੇ ਹਨ ਅਤੇ ਖੁਸ਼ ਰਹੋ, ਖੁਸ਼ਹਾਲ ਰਹੋ। ਸਦਾ ਹੀ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ ਹੈ, ਕਿਉਂਕਿ ਜੇ ਖੁਸ਼ੀ ਹੈ ਤਾਂ ਸਭ ਕੁਛ ਹੈ ਅਤੇ ਜੇ ਖੁਸ਼ੀ ਨਹੀਂ ਤਾਂ ਕੁਛ ਵੀ ਨਹੀਂ। ਹਮੇਸ਼ਾ ਖੁਸ਼ ਰਿਹਾ ਕਰੋ ਅਤੇ ਆਪਦੇ ਮਨ ਨੂੰ ਸ਼ਾਂਤ ਰੱਖਿਆ। ਇਹ ਜ਼ਿੰਦਗੀ ਚਾਰ ਦਿਹਾੜੇ ਹੈ, ਪਤਾ ਨਹੀਂ ਕਦੋਂ ਕੀ ਹੋ ਜਾਵੇ, ਪਰ ਆਪਾਂ ਨੂੰ ਖੁਸ਼ ਰਹਿਣਾ ਹੈ ਅਤੇ ਖੁਸ਼ ਰਹਿਣਾ ਸਿੱਖੀਏ, ਕਿਉਂਕਿ ਇਹ ਜ਼ਿੰਦਗੀ ਅਣਮੁੱਲੀ ਦਾਤ ਹੈ। ਅਤੇ ਆਪਾਂ ਜਦੋਂ ਫਿਰ ਇਸ ਨੂੰ ਵਰਤਦੇ ਹਾਂ, ਥੋੜ੍ਹਾ ਜਿਹਾ ਐਵੇਂ ਡਿਪਰੈਸ਼ਨ ਵਿੱਚ ਆ ਜਾਂਦੇ ਹਾਂ ਅਤੇ ਹੁੰਦੀ ਤਾਂ ਹੈ, ਪਰ ਉਹਨੂੰ ਪਾਸੇ ਰੱਖ ਦੇਣਾ ਚਾਹੀਦਾ ਹੈ। ਜ਼ਿੰਦਗੀ ਦੇ ਚਾਰ ਦਿਹਾੜੇ ਖੁਸ਼ੀਆਂ ਨਾਲ ਜੀਣੇ ਚਾਹੀਦੇ ਹਨ। ਜਿਹੜੀ ਪਰਮਾਤਮਾ ਨੇ ਅਣਮੁੱਲੀ ਦਾਤ ਦਿੱਤੀ ਹੈ, ਉਹਨੂੰ ਖੁਸ਼ੀਆਂ ਨਾਲ ਹੰਢਾਓ। ਫਿਰ ਪਤਾ ਨਹੀਂ ਕਦੋਂ ਸਮਾਂ ਆਵੇ ਕਿ ਇਸ ਧਰਤੀ 'ਤੇ ਆਪਾਂ ਨੂੰ ਮਾਨਸ ਦੇਹੀ ਮਿਲੇ, ਇਹ ਤਾਂ ਵਾਹਿਗੁਰੂ ਨੂੰ ਪਤਾ ਹੈ। ਅਤੇ ਖੁਸ਼ ਰਿਹਾ ਕਰੋ। ਅਤੇ ਹੁਣ ਆਪਾਂ ਤੁਹਾਨੂੰ ਵੀ ਇੱਕ ਪੰਜਾਬੀ ਲੋਕ ਗੀਤ ਸੁਣਾਉਣੇ ਹਾਂ ਅਤੇ ਸੁਣੋ ਅਤੇ ਉਸ ਦਾ ਆਨੰਦ ਮਾਣੋ। ਐਂ ਨਹੀਂ ਵੀ ਮੈਨੂੰ ਕਿਤੇ ਟੈਨਸ਼ਨ ਨਹੀਂ ਹੁੰਦੀ, ਪਰ ਮੈਂ ਤਾਂ ਇੱਕ ਸੋਚਿਆ ਹੈ ਵੀ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ ਹੈ। ਇਸ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ। ਜਿਹੜੀ ਟੈਨਸ਼ਨ ਹੈ ਉਹ ਤਾਂ ਜਦੋਂ ਆਪਾਂ ਇਸ ਧਰਤੀ 'ਤੇ ਆਉਂਦੇ ਹਾਂ, ਦੋ ਪਹੀਏ ਨਾਲ ਹੀ ਆਉਂਦੇ ਹਨ, ਦੁੱਖ ਅਤੇ ਸੁੱਖ, ਪਰ ਉਹ ਵਾਹਿਗੁਰੂ ਆਪ ਸਹਾਈ ਹੁੰਦਾ ਹੈ। ਅਤੇ ਸੁਣੋ ਇਸ ਪੰਜਾਬੀ ਲੋਕ ਗੀਤ ਦਾ ਰੰਗ ਵੀ ਕੀ ਹੈ। ਇਹ ਜੇਠ ਭਰਜਾਈ ਦਾ ਹੈ ਅਤੇ ਤੁਸੀਂ ਆਨੰਦ ਮਾਣੋ। ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ। ਪੇਕਿਆਂ ਨੂੰ ਜਾਂਦੀ ਹੋਈ ਜਠਾਣੀ ਗੱਲ ਕਹਿ ਗਈ, ਪੇਕਿਆਂ ਨੂੰ ਜਾਂਦੀ ਸੀ ਜਠਾਣੀ ਗੱਲ ਕਹਿ ਗਈ, ਮਾਰ ਦਿਆਂਗੀ ਦੇ ਕੇ ਗਲ ਅੰਗੂਠਾ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ। ਚੁਣ ਚੁਣ ਚੰਬਾ ਨੀ ਪਰਾਤ ਵਿੱਚ ਪਾ ਲਿਆ, ਚੁਣ ਚੁਣ ਚੰਬਾ ਮੈਂ ਪਰਾਤ ਵਿੱਚ ਪਾ ਲਿਆ, ਉਦੋਂ ਪਤਾ ਲੱਗਾ ਜਦੋਂ ਸਾਰਾ ਹੀ ਉਹਨੇ ਖਾ ਲਿਆ, ਉਦੋਂ ਪਤਾ ਲੱਗਾ ਜਦੋਂ ਸਾਰਾ ਹੀ ਉਹਨੇ ਖਾ ਲਿਆ। ਅਚੌਂਕੇ ਬੈਠੀ ਮੈਂ ਛੰਮ ਛੰਮ ਰੋਵਾਂ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ।
ਮਾਹੀ ਘਰ ਆਉਣਾ ਸੀ ਮੈਂ ਚੰਬੇ ਨੂੰ ਵੇ ਤੋੜਿਆ, ਮਾਹੀ ਛੁੱਟੀ ਆਉਣਾ ਸੀ ਮੈਂ ਚੰਬੇ ਨੂੰ ਸੀ ਤੋੜਿਆ। ਉਦੋਂ ਪਤਾ ਲੱਗਾ ਜਦੋਂ ਬੱਕਰੀ ਮਰੋੜਿਆ, ਉਦੋਂ ਪਤਾ ਲੱਗਾ ਜਦੋਂ ਬੱਕਰੀ ਮਰੋੜਿਆ। ਇਕੱਲੀ ਬੈਠੀ ਮੈਂ ਛਮ ਛਮ ਰੋਵਾਂ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ। ਮੇਰਾ ਖਾ ਗਈ ਗੁਲਾਬ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਗੁਲਾਬ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ। ਚੁਣ ਕੇ ਗੁਲਾਬ ਨੀ ਮੈਂ ਥਾਲ ਵਿੱਚ ਪਾ ਲਿਆ, ਚੁਣ ਕੇ ਗ ਗੁਲਾਬ ਨੀ ਮੈਂ ਥਾਲ ਵਿੱਚ ਪਾ ਲਿਆ, ਤੇ ਉਦੋਂ ਹੀ ਪਤਾ ਲੱਗਾ ਜਦੋਂ ਸਾਰਾ ਹੀ ਉਹਨੇ ਖਾ ਲਿਆ, ਉਦੋਂ ਪਤਾ ਲੱਗਾ ਜਦੋਂ ਸਾਰਾ ਹੀ ਉਹਨੇ ਖਾ ਲਿਆ। ਵੇ ਪੀੜੇ ਬੈਠੀ ਮੈਂ ਛਮ ਛਮ ਰੋਵਾਂ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ। ਪੇਕਿਆਂ 'ਤੇ ਜਾਂਦੀ ਸੀ ਜਠਾਣੀ ਗੱਲ ਕਹਿ ਗਈ, ਪੇਕਿਆਂ 'ਤੇ ਜਾਂਦੀ ਸੀ ਜਠਾਣੀ ਗੱਲ ਕਹਿ ਗਈ, ਮਾਰ ਦਿਆਂਗੀ ਦੇ ਕੇ ਗਲ ਅੰਗੂਠਾ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ। ਮਾਹੀ ਮੇਰੇ ਆਉਣਾ ਵੇ ਗੁਲਾਬ ਮੈਂ ਤਾਂ ਤੋੜਿਆ, ਮਾਹੀ ਛੁੱਟੀ ਆਉਣਾ ਵੇ ਗੁਲਾਬ ਮੈਂ ਤਾਂ ਤੋੜਿਆ। ਉਦੋਂ ਹੀ ਪਤਾ ਲੱਗਾ ਜਦੋਂ ਬੂਟਾ ਸੀ ਮਰੋੜਿਆ, ਉਦੋਂ ਪਤਾ ਲੱਗਾ ਜਦੋਂ ਬੱਕਰੀ ਮਰੋੜਿਆ। ਓਏ ਬੈਠੀ ਆ ਬੈਠੀ ਮੰਜੇ ਉੱਤੇ ਛਮ ਛਮ ਰੋਵਾਂ ਵੇ ਜੇਠਾ ਤੇਰੀ ਮਰੇ ਬੱਕਰੀ, ਮੇਰਾ ਖਾ ਗਈ ਗੁਲਾਬ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ। ਪੇਕਿਆਂ 'ਤੇ ਜਾਂਦੀ ਸੀ ਜਠਾਣੀ ਗੱਲ ਕਹਿ ਗਈ, ਪੇਕਿਆਂ 'ਤੇ ਜਾਂਦੀ ਸੀ ਜਠਾਣੀ ਗੱਲ ਕਹਿ ਗਈ, ਮਾਰ ਦਿਆਂਗੀ ਦੇ ਕੇ ਗਲ ਅੰਗੂਠਾ ਵੇ ਜੇਠਾ ਤੇਰੀ ਮਰੇ ਬੱਕਰੀ, ਆ ਮੇਰਾ ਖਾ ਗਈ ਚੰਬੇ ਦਾ ਬੂਟਾ ਵੇ ਜੇਠਾ ਤੇਰੀ ਮਰੇ ਬੱਕਰੀ। ਲਓ ਜੀ, ਜੇਠ ਦੀ ਬੱਕਰੀ ਨੇ ਉਹਦੀ ਬਾੜੀ ਵਿਚਾਰੀ ਦੀ ਸਾਰੀ ਖਾ ਲਈ ਅਤੇ ਉਹ ਵਿਚਾਰੀ ਬੈਠੀ ਫਿਰ ਰੋਂਦੀ ਹੈ ਅਤੇ ਜੇਠਾਣੀ ਵੀ ਸਗੋਂ ਦਾਬੇ ਮਾਰਦੀ ਹੈ। ਅਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ, ਮੈਨੂੰ ਦਿਓ ਆਗਿਆ, ਧੰਨਵਾਦ ਜੀ।